ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਹੀਂ ਮਿਲੇਗੀ ਮੁਫਤ ਬਿਜਲੀ, ਸਰਕਾਰ ਨੇ ਕੀਤੀ ਸਕੀਮ ਬੰਦ। ਦੱਸ ਦਈਏ ਕਿ ਹੁਣ ਲੋਕਾਂ ਨੂੰ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ। ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ ਹੁਣ ਲੋਕਾਂ ਨੂੰ ਬਿਜਲੀ ਨਹੀਂ ਮਿਲੇਗੀ, ਜਿਹੜੀ ਪਹਿਲੇ ਮਹੀਨੇਵਾਰ ਯੂਨਿਟਾਂ ਫ੍ਰੀ ਮਿਲਦੀਆਂ ਸੀ। ਸਰਕਾਰ ਚਾਹੇ ਕੋਈ ਵੀ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੀ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਕਿਉਂਕਿ ਇਹ ਸਰਕਾਰਾਂ ਜਦੋਂ ਵਿਧਾਨ ਸਭਾ ਦੀਆਂ ਜਾਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਬੜੇ ਵੱਡੇ ਵੱਡੇ ਲਾਰੇ ਲਾਉਂਦੀਆਂ ਨੇ ਕਿ ਅਸੀਂ ਬਿਜਲੀ ਮੁਫਤ ਕਰਾਂਗੇ, ਅਸੀਂ ਬੱਸਾਂ ਦਾ ਫਰੀ ਜਿਹੜਾ ਹੈ ਸਫ਼ਰ ਉਹ ਮੁਫਤ ਕਰਾਂਗੇ। ਲੇਕਿਨ ਹੁਣ ਖਜ਼ਾਨੇ ਨੂੰ ਜਦੋਂ ਝਟਕੇ ਲੱਗੇ ਨੇ ਵੱਡੇ ਵੱਡੇ, ਅਰਥ ਸ਼ਾਸਤਰੀ ਵੀ ਕਹਿ ਰਹੇ ਨੇ ਕਿ ਤੁਸੀਂ ਜਿਹੜੀ ਪ੍ਰਤੀ ਯੂਨਿਟ ਉਸ ਦਾ ਰੇਟ ਘਟਾ ਦਿਓ, ਪ੍ਰਤੀ ਟਿਕਟ ਕਿਲੋਮੀਟਰ ਦਾ ਰੇਟ ਘਟਾ ਦਿਓ ਜਿਹੜੀ ਮਹਿਲਾਵਾਂ ਸਫ਼ਰ ਕਰਦੀਆਂ ਨੇ, ਲੇਕਿਨ ਤੁਸੀਂ ਭਾਰਤ ਦੇ ਲੋਕਾਂ ਨੂੰ ਕੋਈ ਵੀ ਚੀਜ਼ ਮੁਫਤ ਨਾ ਦਿਓ, ਨਹੀਂ ਤਾਂ ਭਾਰਤ ਦੇ ਲੋਕ ਇਸ ਚੀਜ਼ ਦੇ ਆਦੀ ਹੋ ਜਾਣਗੇ। ਕਿਉਂਕਿ ਜੇ ਗੱਲ ਕਰੀਏ ਪੰਜਾਬ, ਰਾਜਸਥਾਨ ਜਾਂ ਜਿੱਥੇ ਜਿੱਥੇ ਬਿਜਲੀ ਜਾਂ ਦਿੱਲੀ ਦੀ ਗੱਲ ਕਰੀਏ, ਜਿੱਥੇ ਜਿੱਥੇ ਬਿਜਲੀ ਜਾਂ ਬੱਸਾਂ ਦਾ ਸਫ਼ਰ ਮਹਿਲਾਵਾਂ ਨੂੰ ਮੁਫਤ ਦਿੱਤਾ ਜਾ ਰਿਹਾ ਹੈ, ਉੱਥੋਂ ਦੀਆਂ ਸਰਕਾਰਾਂ ਦੇ ਖਜ਼ਾਨੇ ਜਿਹੜੇ ਨੇ ਉਹ ਬਿਲਕੁਲ ਐਮਟੀ ਯਾਨੀ ਕਿ ਖਾਲੀ ਹੋ ਗਏ ਨੇ ਅਤੇ ਸਟੇਟਾਂ ਕਰਜ਼ੇ ਦੇ ਦਬਾਅ ਦੇ ਹੇਠਾਂ ਆ ਰਹੀਆਂ ਨੇ ਦਿਨ ਬਰ ਦਿਨ। ਇਸ ਨੂੰ ਲੈ ਕੇ ਸਰਕਾਰ ਨੇ ਇੱਕ ਵੱਡਾ ਝਟਕਾ ਦੇ ਦਿੱਤਾ ਹੈ ਲੋਕਾਂ ਨੂੰ, ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਸੱਤਾ ਦੇ ਨਾਂ ਤੇ ਕਿ ਸਾਨੂੰ ਬਿਜਲੀ ਮੁਫਤ ਮਿਲੇਗੀ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੇ ਟਿਊਬਵੈੱਲਾਂ ਦੀ ਬਿਜਲੀ ਮਾਫ ਕੀਤੀ ਸੀ। ਇਹ ਜਿਹੜਾ ਝਟਕਾ ਲੱਗਿਆ ਹੈ ਨਾ ਮੁਫਤ ਬਿਜਲੀ ਦੇਣ ਵਾਲਾ, ਇਹ ਲੱਗਿਆ ਹੈ ਝਟਕਾ ਰਾਜਸਥਾਨ ਦੇ ਲੋਕਾਂ ਨੂੰ। ਰਾਜਸਥਾਨ ਦੀ ਸਰਕਾਰ ਨੇ ਡਿਕਲੇਅਰ ਕਰ ਦਿੱਤਾ ਹੈ ਕਿ ਹੁਣ ਬਿਲਕੁਲ ਰਾਜਸਥਾਨ ਦੇ ਲੋਕਾਂ ਨੂੰ ਬਿਜਲੀ ਮੁਫਤ ਨਹੀਂ ਮਿਲੇਗੀ। ਲੋਕਾਂ ਨੂੰ ਅਗਲੇ ਮਹੀਨੇ ਤੋਂ ਜਿੰਨੀ ਉਹ ਬਿਜਲੀ ਦੀ ਖਪਤ ਕਰਨਗੇ, ਓਨਾ ਉਹਨਾਂ ਨੂੰ ਬਿੱਲ ਭੁਗਤਾਨ ਕਰਨਾ ਪਵੇਗਾ। ਜਦੋਂ ਕੱਲ੍ਹ ਇਹ ਐਲਾਨ ਕੀਤਾ ਰਾਜਸਥਾਨ ਦੀ ਸਰਕਾਰ ਨੇ, ਤੇ ਰਾਜਸਥਾਨ ਦੇ ਸਾਰੇ ਲੋਕ ਹੱਕੇ ਬੱਕੇ ਰਹਿ ਗਏ ਅਤੇ ਉਹਨਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ ਕਿ ਉਹੀ ਸਰਕਾਰ ਹੈ ਜਿਨੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਾਡੇ ਨਾਲ ਵਾਅਦੇ ਕੀਤੇ ਸੀ ਬਿਜਲੀ ਮੁਫਤ ਦੇ, ਲੇਕਿਨ ਹੁਣ ਬਿਜਲੀ ਮੁਫਤ ਬੰਦ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਹੋਣ ਜਾ ਰਹੀ ਹੈ ਜਿਹੜੀ ਬਿਜਲੀ ਜਿਹੜੀ ਮੁਫਤ ਸਕੀਮ ਬੰਦ, ਕਿਉਂਕਿ ਅਰਥ ਸ਼ਾਸਤਰੀ ਸੁਬਰਾਮਣੀਅਮ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿੱਤ ਮੰਤਰੀ, ਖਜ਼ਾਨਾ ਮੰਤਰੀ ਹਰਪਾਲ ਚੀਮਾ ਨੂੰ ਸੰਕੇਤ ਦੇ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਖਜ਼ਾਨੇ ਨੂੰ ਬੜਾ ਵੱਡਾ ਝਟਕਾ ਲੱਗੇਗਾ, ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਬਿਜਲੀ ਮੁਫਤ ਮੁਹੱਈਆ ਕਰਵਾਉਂਦੇ ਰਹੇ। It means ਕਿ ਆਉਣ ਵਾਲੇ ਜਿਸ ਤਰ੍ਹਾਂ ਹੁਣ ਰਾਜਸਥਾਨ ਦੇ ਵਿੱਚ ਮੁਫਤ ਬਿਜਲੀ ਜਿਹੜੀ ਬੰਦ ਹੋਈ ਹੈ, ਇਸੇ ਤਰ੍ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ ਮੁਫਤ ਸਕੀਮ ਵਾਲੀ ਬਿਜਲੀ ਬੰਦ ਅਤੇ ਪੰਜਾਬ ਦੇ ਲੋਕਾਂ ਨੂੰ ਵੀ, ਜਿਵੇਂ ਹੁਣ ਰਾਜਸਥਾਨ ਦੇ ਲੋਕਾਂ ਨੂੰ ਦੇਣਾ ਪਵੇਗਾ ਬਿੱਲ ਦਾ ਭੁਗਤਾਨ, ਹੁਣ ਉਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਪੈ ਸਕਦਾ ਹੈ ਬਿੱਲ ਦਾ ਭੁਗਤਾਨ, ਕਿਉਂਕਿ ਸਰਕਾਰ ਚਾਹੇ ਕੋਈ ਵੀ ਹੋਵੇ, ਮੈਂ ਪਹਿਲਾਂ ਹੀ ਦੱਸ ਚੁੱਕਿਆ ਹਾਂ, ਸਾਰੀਆਂ ਸਰਕਾਰਾਂ ਨੂੰ ਬੜੇ ਵੱਡੇ ਵੱਡੇ ਝਟਕੇ ਲੱਗ ਰਹੇ ਨੇ ਮੁਫਤ ਸਕੀਮਾਂ ਨੂੰ ਲੈ ਕੇ ਅਤੇ ਖਜ਼ਾਨਾ ਜਿਹੜਾ ਹੈ ਖਾਲੀ ਹੋ ਰਿਹਾ ਹੈ ਅਤੇ ਜਿਹੜੀ ਇਹ ਖਪਤ ਹੈ ਉਹ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਧੰਨਵਾਦ।